ਦਾ ਇੱਕੇ ਵਾਰ ਬਲਾਸ ਹੋਇਆ ਤੇ ਅਸੀਂ ਬਾਹਰ ਨਿਕਲੇ ਭੱਜ ਕੇ। ਅਸੀਂ ਆਖਿਆ ਸ਼ਾਇਦ ਬਦਲੀ ਕੜਕੀ ਜਾਂ ਕਿਸੇ ਤਰ੍ਹਾਂ। ਅਸੀਂ ਭੱਜ ਕੇ ਬਾਹਰ ਨਿਕਲੇ, ਸਾਡੇ ਕੁਝ ਨਾ ਵੀ ਅੰਦਰ ਖੜਕੇ ਹੀ ਬਹੁਤ ਹੋਏ, ਸੀਸੇ ਵੀ ਟੁੱਟੇ ਨੇ ਅੰਦਰੋਂ। ਹਾਂਜੀ, ਬਹੁਤ ਖੜਾਕ ਹੋਇਆ ਤੇ ਬਾਹਰ ਅਸੀਂ ਜਦੋਂ ਨਿਕਲੇ ਤੇ ਬਾਹਰ ਆਣ ਕੇ ਇੱਥੇ ਧੂੰਆਂ ਨਿਕਲਿਆ ਸੀ, ਕੋਈ ਧੂੰਆਂ ਨਿਕਲ ਰਿਹਾ ਸੀ। ਤੇ ਮੈਂ ਇੱਧਰ ਮੈਂ ਆਵਾਜ਼ ਮਾਰੀ, ਆਂਦਾ ਵੀ ਮੇਰੇ ਉੱਤੇ ਤਾਰ ਡਿੱਗ ਪਈ ਆਂਦਾ ਬਿਜਲੀ ਵਾਲੀ। ਵੀ ਅਸੀਂ ਇਹ ਨਹੀਂ ਵੇਖਿਆ ਵੀ ਕੀ ਚੀਜ਼ ਬਾਹਰੋਂ ਆਈ ਜਾਂ ਕਿ ਨਹੀਂ ਆਈ, ਇਹ ਨਹੀਂ ਸਾਨੂੰ ਪਤਾ ਲੱਗਾ। ਉਹ ਤਾਂ ਅਸੀਂ ਤਾਰ ਵੇਖਣ ਲਈ ਜਦੋਂ ਬੂਹਾ ਖੋਲ੍ਹਿਆ ਇੱਧਰੋਂ ਤੇ ਜੇ ਬੂਹਾ ਖੋਲ੍ਹਿਆ ਤੇ ਇੱਥੇ ਪਿਆ ਸੀ ਉਹ ਪੁਰਜਾ ਜਿਹੜਾ ਉੱਤੋਂ ਡਿੱਗਿਆ। ਕੋਈ ਸਾਨੂੰ ਨਹੀਂ ਪਤਾ ਕਿਸੇ ਤਰ੍ਹਾਂ ਦਾ, ਵਾਹਵਾ 20-25 ਕਿਲੋ ਦਾ ਸੀ ਉਹ, ਕੋਈ ਥੱਲੇ ਪਰ ਜੇ ਲੱਗੇ ਹੋਏ ਸੀ ਉਹਦੇ। ਫਿਰ ਅਸੀਂ ਜਦੋਂ ਵੇਖਿਆ, ਅਸੀਂ ਭੱਜ ਕੇ ਪਾਸੇ ਹੋ ਗਏ ਵੀ ਸ਼ਾਇਦ ਇਹ ਕੋਈ ਬੰਬ ਹੈ ਜਾਂ ਕਿਸੇ ਤਰ੍ਹਾਂ ਵੀ ਇਹ ਚੱਲ ਨਾ ਜਾਏ ਕਿਤੇ।
ਬਾਪੂ, ਜਿਹੜੇ ਦੂਰ ਬੈਠੇ ਆ ਉਹਨਾਂ ਵਾਸਤੇ ਤਾਂ ਜੰਗ ਬੜਾ ਸੌਖਾ ਕਹਿਣਾ ਹੈ। ਜਿਹੜੇ ਇਹਨਾਂ ਪਿੰਡਾਂ ਵਾਲਿਆਂ ਨੇ ਝੱਲਿਆ, ਬਜ਼ੁਰਗਾਂ ਨੇ, ਉਹ ਕੀ ਸਮਝਦੇ ਆ ਕਿ ਜੰਗ ਤਾਂ ਨਹੀਂ ਚਾਹੁੰਦੇ ਹੋਣੇ ਕੋਈ?
ਕੋਈ ਨਹੀਂ ਚਾਹੁੰਦਾ ਜੰਗ, ਕੌਣ ਚਾਹੁੰਦਾ?
ਭਾਰਤ ਪਾਕਿਸਤਾਨ ਤਣਾਅਪੂਰਨ ਮਾਹੌਲ ਦੇ ਦੌਰਾਨ ਜ਼ਿਲ੍ਹਾ ਫਿਰੋਜ਼ਪੁਰ ਦਾ ਇੱਕ ਹੋਰ ਪਿੰਡ, ਜਿੱਥੇ ਇੱਕ ਤਰ੍ਹਾਂ ਦੇ ਨਾਲ ਡਰ ਦਾ ਮਾਹੌਲ ਉਦੋਂ ਪੈਦਾ ਹੋ ਗਿਆ ਜਦੋਂ ਰਾਤ ਦੇ ਹਨੇਰੇ ਦੇ ਵਿੱਚ ਇੱਕ ਅਜਿਹੀ ਸਮੱਗਰੀ ਇਸ ਘਰ ਦੇ ਉੱਤੇ ਆ ਕੇ ਡਿੱਗਣੀ ਸੀ, ਪਰ ਬਚਾਅ ਕਿਸ ਦੇ ਨਾਲ ਹੋਇਆ? ਉੱਤੋਂ ਬਿਜਲੀ ਦੀਆਂ ਤਾਰਾਂ ਲੰਘਣ ਦੇ ਨਾਲ। ਬਿਜਲੀ ਦੀ ਤਾਰ ਦੇ ਨਾਲ ਉਹ ਚੀਜ਼ ਟਕਰਾਉਂਦੀ ਹੈ। ਸਕਰੀਨ ਦੇ ਉੱਤੇ ਜਿਹੜੀ ਤੁਸੀਂ ਚੀਜ਼ ਦੇਖ ਰਹੇ ਹੋ, ਇਹ ਸਮੱਗਰੀ ਜਿਹੜੀ ਰਾਕਟ ਦੀ ਰਹਿੰਦ ਖੂੰਹਦ ਸੀ, ਉਹ ਡਿੱਗਦੀ ਹੈ। ਉਹ ਇੱਥੇ ਡਿੱਗਦੀ ਹੈ ਤੇ ਇੱਥੇ ਜਿਹੜੀ ਇੱਕ ਟਾਇਲ ਹੈ ਛੋਟੀ ਜਿਹੀ ਪੁੱਟੀ ਹੋਈ ਨਜ਼ਰ ਵੀ ਆ ਰਹੀ ਹੈ। ਤਾਂ ਇਹ ਘਰ ਦੀ ਦੀਵਾਰ ਹੈ ਜਿਹੜੀ ਸਾਹਮਣੇ ਦਿਖ ਰਹੀ ਹੈ, ਇਸ ਘਰ ਦੇ ਅੰਦਰ ਵੀ ਉਹ ਸਮੱਗਰੀ ਡਿੱਗ ਸਕਦੀ ਸੀ। ਪਰਿਵਾਰਕ ਮੈਂਬਰਾਂ ਨੂੰ ਜਦੋਂ ਪਤਾ ਲੱਗਦਾ ਖੜਾਕ ਤੋਂ ਬਾਅਦ, ਤਾਂ ਪਿੰਡ ਵਾਲਿਆਂ ਨੂੰ ਵੀ ਦੱਸਿਆ ਜਾਂਦਾ, ਆਂਢ ਗੁਆਂਢ ਜਦੋਂ ਇਕੱਠਾ ਹੁੰਦਾ ਤਾਂ ਕਿਸ ਤਰ੍ਹਾਂ ਦੀ ਜਾਣਕਾਰੀ ਮਿਲੀ। ਬਾਅਦ ਵਿੱਚ ਇਹਨਾਂ ਨੇ ਪੁਲਿਸ ਨੂੰ ਵੀ ਹਦਾਇਤ ਦਿੱਤੀ, ਸ਼ਿਕਾਇਤ ਦਿੱਤੀ, ਜਿਸ ਤੋਂ ਬਾਅਦ ਸਵੇਰ ਤੜਕਸਾਰ ਹੀ ਪੁਲਿਸ ਪ੍ਰਸ਼ਾਸਨ ਵੀ ਇੱਥੇ ਇਸ ਜਗ੍ਹਾ ਦੇ ਉੱਤੇ ਆਉਂਦਾ ਹੈ। ਇਹ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈ ਬੁਰਜ ਮੱਖਣ ਸਿੰਘ ਵਾਲਾ, ਜਿੱਥੋਂ ਦੇ ਪਿੰਡ ਵਾਸੀ ਕੀ ਕਹਿੰਦੇ ਆ, ਉਸ ਤੋਂ ਬਾਅਦ ਮਾਹੌਲ ਕਿਵੇਂ ਬਦਲਿਆ, ਉਹ ਸਾਰੀ ਗੱਲਬਾਤ ਪਿੰਡ ਵਾਸੀਆਂ ਨਾਲ ਤੇ ਇਸ ਘਰ ਦੇ ਜਿਹੜੇ ਮਾਲਕ ਨੇ, ਜਿਹੜੇ ਰਹਿ ਰਹੇ ਸੀ, ਜਿਨ੍ਹਾਂ ਨੂੰ ਪਤਾ ਲੱਗਦਾ ਖੜਾਕ ਤੋਂ ਬਾਅਦ ਜਦੋਂ ਬਾਹਰ ਆਏ ਉਹਨਾਂ ਨੇ ਕੀ ਕੀ ਵੇਖਿਆ, ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਤੋਂ ਜਾਣਦੇ ਹਾਂ ਕਿ ਉਹ ਕੀ ਕੁਝ ਬਿਆਨ ਕਰਦੇ ਨੇ ਇਸ ਸਾਰੀ ਘਟਨਾ ਦੇ ਬਾਰੇ।
ਕੀ ਵਾਪਰਦਾ ਜੀ, ਤੁਹਾਨੂੰ ਕਿਵੇਂ ਪਤਾ ਲੱਗਦਾ ਹੈ, ਕਦੋਂ ਦੀ ਘਟਨਾ ਹੈ?
ਇਹ ਜੀ ਰਾਤ 1:30 ਵਜੇ ਦੀ ਘਟਨਾ ਹੈ, ਜਦੋਂ ਯਕਦਮ ਇੱਕੇ ਵਾਰ ਬਲਾਸ ਹੋਇਆ ਤੇ ਅਸੀਂ ਬਾਹਰ ਨਿਕਲੇ ਭੱਜ ਕੇ। ਅਸੀਂ ਆਖਿਆ ਸ਼ਾਇਦ ਬਦਲੀ ਕੜਕੀ ਜਾਂ ਕਿਸੇ ਤਰ੍ਹਾਂ। ਅਸੀਂ ਭੱਜ ਕੇ ਬਾਹਰ ਨਿਕਲੇ, ਸਾਡੇ ਕੁਝ ਨਾ ਵੀ ਅੰਦਰ ਖੜਕੇ ਹੀ ਬਹੁਤ ਹੋਏ, ਸੀਸੇ ਵੀ ਟੁੱਟੇ ਨੇ ਅੰਦਰੋਂ।
ਇੰਨਾ ਖੜਾਕ ਹੋਇਆ?
ਹਾਂਜੀ, ਬਹੁਤ ਖੜਾਕ ਹੋਇਆ ਤੇ ਬਾਹਰ ਅਸੀਂ ਜਦੋਂ ਨਿਕਲੇ ਤੇ ਬਾਹਰ ਆਣ ਕੇ ਇੱਥੇ ਧੂੰਆਂ ਨਿਕਲਿਆ ਸੀ, ਕੋਈ ਧੂੰਆਂ ਨਿਕਲ ਰਿਹਾ ਸੀ। ਤੇ ਮੈਂ ਇੱਧਰ ਮੈਂ ਆਵਾਜ਼ ਮਾਰੀ, ਆਂਦਾ ਵੀ ਮੇਰੇ ਉੱਤੇ ਤਾਰ ਡਿੱਗ ਪਈ ਆਂਦਾ ਬਿਜਲੀ ਵਾਲੀ। ਵੀ ਅਸੀਂ ਇਹ ਨਹੀਂ ਵੇਖਿਆ ਵੀ ਕੀ ਚੀਜ਼ ਬਾਹਰੋਂ ਆਈ ਜਾਂ ਕਿ ਨਹੀਂ ਆਈ, ਇਹ ਨਹੀਂ ਸਾਨੂੰ ਪਤਾ ਲੱਗਾ। ਉਹ ਤਾਂ ਅਸੀਂ ਤਾਰ ਵੇਖਣ ਲਈ ਜਦੋਂ ਬੂਹਾ ਖੋਲ੍ਹਿਆ ਇੱਧਰੋਂ ਤੇ ਜੇ ਬੂਹਾ ਖੋਲ੍ਹਿਆ ਤੇ ਇੱਥੇ ਪਿਆ ਸੀ ਉਹ ਪੁਰਜਾ ਜਿਹੜਾ ਉੱਤੋਂ ਡਿੱਗਿਆ। ਕੋਈ ਸਾਨੂੰ ਨਹੀਂ ਪਤਾ ਕਿਸੇ ਤਰ੍ਹਾਂ ਦਾ, ਵਾਹਵਾ 20-25 ਕਿਲੋ ਦਾ ਸੀ ਉਹ, ਕੋਈ ਥੱਲੇ ਪਰ ਜੇ ਲੱਗੇ ਹੋਏ ਸੀ ਉਹਦੇ। ਫਿਰ ਅਸੀਂ ਜਦੋਂ ਵੇਖਿਆ, ਅਸੀਂ ਭੱਜ ਕੇ ਪਾਸੇ ਹੋ ਗਏ ਵੀ ਸ਼ਾਇਦ ਇਹ ਕੋਈ ਬੰਬ ਹੈ ਜਾਂ ਕਿਸੇ ਤਰ੍ਹਾਂ ਵੀ ਇਹ ਚੱਲ ਨਾ ਜਾਏ ਕਿਤੇ। ਉਸ ਟਾਈਮ ਅਸੀਂ ਫਿਰ ਆਂਢ ਗੁਆਂਢ ਪਾਸੇ ਫੋਨ ਕੀਤੇ, ਸਰਪੰਚ ਨੂੰ ਵੀ ਫੋਨ ਕੀਤਾ ਔਰ ਨਾਲ ਨਾਲ ਸਾਰੇ ਫੋਨ ਕੀਤੇ ਵੀ ਕੋਈ ਚੀਜ਼ ਡਿੱਗੀ ਸਾਡੇ ਇੱਥੇ, ਜਿਹੜਾ ਖੜਕਾ ਹੋਇਆ। ਖੜਕਾ ਤਾਂ ਸਾਰਿਆਂ ਨੇ ਸੁਣਿਆ ਵੀ ਬੜਾ ਬਲਾਸ ਹੋਇਆ ਇੱਕੇ ਵਾਰ। ਤੇ ਬਾਅਦ ਚ ਫਿਰ ਉਹਨਾਂ ਨੂੰ ਸੱਦ ਕੇ ਇੱਥੇ ਸਾਰਿਆਂ ਨੂੰ, ਫਿਰ ਉਹਨਾਂ ਅਸੀਂ ਪੁਲਿਸ ਨੂੰ ਫੋਨ ਕੀਤਾ ਵੀ ਇਹ ਸਾਡੇ ਕੋਈ ਚੀਜ਼ ਡਿੱਗੀ ਇੱਥੇ। ਉਹਨਾਂ ਆਣ ਕੇ ਫਿਰ ਦੂਜਾ ਪੁਲਿਸ ਆਈ ਤਾਂ 1.5-2 ਘੰਟੇ ਬਾਅਦ ਇਹ, ਪਰ ਸਾਨੂੰ ਉਹਨਾਂ ਆਖਤਾ ਸੀ ਵੀ ਇਹ ਨਸ਼ਟ ਕੀਤਾ ਹੋਇਆ ਪੁਰਜਾ ਕੁੱਤੋਂ ਡਿੱਗਾ ਹੋਣਾ ਸੀ।
ਤੇ ਜਦੋਂ ਤੱਕ 1-2 ਘੰਟੇ ਪਿਆ ਰਿਹਾ, ਉਦੋਂ ਤੱਕ ਤੁਹਾਡੇ ਸਾਰੇ ਪਿੰਡ 'ਚ ਡਰ ਬਣਿਆ ਰਿਹਾ ਫਟ ਨਾ ਜਾਵੇ?
ਅਸੀਂ ਸਾਰਾ ਪਿੰਡ ਵੈਸੇ ਇਕੱਠਾ ਹੋਇਆ ਸੀ ਇੱਥੇ, ਬਾਕੀ ਅਸੀਂ ਸਾਈਡ ਤੇ ਰਹੇ ਹਾਂ ਉਦੋਂ। ਪਹਿਲਾਂ ਕੋਈ ਮੂਵੀ ਨਹੀਂ ਬਣਾਈ, ਕੋਈ ਨੇੜੇ ਹੋ ਕੇ ਹੱਥ ਨਹੀਂ ਲਾਇਆ ਉਹਨੂੰ। ਤੇ ਬਾਅਦ ਚ ਜਦੋਂ ਪੁਲਿਸ ਆਈ ਫਿਰ ਅਸੀਂ ਸਾਰਾ ਉਹ ਵੇਖਿਆ, ਵੀਡੀਓ ਬਣੀਆਂ, ਸਾਰਾ ਕੁਝ ਹੋਇਆ। ਬਾਅਦ ਚ ਫਿਰ ਬਣਾਇਆ ਵੀ ਉਹਨਾਂ ਆਖਿਆ ਇਹ ਉੱਤੋਂ ਜਾਣੀ ਕਿ ਇਹਨੂੰ ਕੋਈ ਨਸ਼ਟ ਕੀਤਾ ਹੋਇਆ ਪੁਰਜਾ ਤੋਂ ਡਿੱਗਿਆ ਹੈ ਕਿਸੇ ਤਰ੍ਹਾਂ, ਕੋਈ ਮਜਾਇਲ ਦੱਸਦੇ ਨੇ ਜਾਂ ਕਿਸੇ ਤਰ੍ਹਾਂ, ਇਸ ਚੀਜ਼ ਦਾ ਨਹੀਂ ਸਾਨੂੰ ਪਤਾ ਕੀ ਚੀਜ਼ ਸੀ। ਤੇ ਜੇ ਉਹ ਇਸ ਤਰ੍ਹਾਂ ਵੀ ਜੇ ਇਸ ਸਾਈਡ ਤੋਂ ਆਈ, ਇਸ ਸਾਈਡ ਤੋਂ ਆਈ, ਇਹ ਇੱਥੇ ਆਣ ਕੇ ਤਾਰ 'ਚ ਵੱਜੀ ਅੱਗੋਂ, ਜੇ ਤਾਰ 'ਚ ਨਾ ਵੱਜਦੀ ਫਿਰ ਸਾਡੇ ਘਰੇ ਜ਼ਰੂਰ ਸਿੱਧੀ ਜਾ ਕੇ ਵੱਜਣੀ ਸੀ।
ਇੱਥੋਂ ਤੁਹਾਡੇ ਪਿੰਡ ਤੋਂ ਬਾਰਡਰ ਕਿੰਨੀ ਦੂਰ ਰਹਿ ਜਾਂਦਾ?
ਸਾਡੇ ਪਿੰਡ ਤੋਂ ਬਾਰਡਰ 12 ਕਿਲੋਮੀਟਰ, 15, 12 ਤੇ 15 ਕਿਲੋਮੀਟਰ।
ਹਾਂ, ਠੀਕ।
ਨਾਲ ਹੀ ਤੁਹਾਡੇ ਪਿੰਡ ਦੇ ਇੱਕ ਖਾਈ ਫੇਮੇ ਕੇ ਘਰ 'ਚ ਵੀ ਜਿਹੜਾ ਬਲਾਸਟ ਹੋਇਆ, ਉਹਦਾ ਵੀ ਸਵੇਰੇ ਪਤਾ ਲੱਗਿਆ ਜਾਂ ਰਾਤ ਨੂੰ ਲੱਗ ਗਿਆ ਸੀ ਪਤਾ?
ਇਹ ਉਹ ਵੀ ਰਾਤ ਹੀ ਲੱਗ ਗਿਆ ਸੀ ਪਤਾ ਸਾਨੂੰ ਉਦੋਂ ਹੀ, ਜਦੋਂ ਜਾਣੀ ਕਿ 1:30 ਵਜੇ ਦਾ ਇਹ ਬਲਾਸ ਹੋਇਆ, ਉਹ ਕੋਈ ਘੰਟਾ ਪਹਿਲੋਂ ਹੋਇਆ, 10 ਦਿਨ ਜਾਂ ਕਿਸੇ ਤਰ੍ਹਾਂ ਇੰਨਾ ਕੋਈ ਪਤਾ ਲੱਗਾ।
ਹਾਂਜੀ
ਉੱਥੋਂ ਵੀਡੀਓ ਆਈਆਂ ਸੀ ਸਾਨੂੰ, ਉਸ ਥਾਂ ਉੱਤੇ ਪਤਾ ਲੱਗਾ ਸੀ ਫਿਰ ਵੀ ਸਾਡੇ ਵੀ ਕੋਈ ਇਹੋ ਹੀ ਚੀਜ਼ ਡਿੱਗੀ ਜਿਹੜੀ ਉਹ ਉੱਥੇ ਡਿੱਗੀ। ਤੇ ਬਾਕੀ ਫਿਰ ਜਦੋਂ ਪੁਲਿਸ ਵਾਲੇ ਆ ਕੇ ਫਿਰ ਸਾਰਾ ਵੇਖਿਆ ਵੀ ਇਹ ਡੈਮੇਜ ਕੀਤਾ ਹੈ, ਫਿਰ ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਇਹਨੂੰ ਲਿਜਾ ਸਕਦੇ ਲੈ ਜਾਓ। ਉਹਨਾਂ ਫੋਟੋ ਖਿੱਚੀਆਂ, ਗੱਲਬਾਤ ਕੀਤੀ ਇੱਥੇ ਸਾਰੀ। ਆਏ ਤਾਂ ਡੇਢ ਡੇਢ 2 ਘੰਟੇ ਬਾਅਦ ਨੇ ਪੁਲਿਸ ਵਾਲੇ, ਪਰ ਉਹਨਾਂ ਚਿਰ ਅਸੀਂ ਇੱਥੇ ਸਾਰੇ ਪਿੰਡ ਇਕੱਠਾ ਹੋਇਆ ਰਿਹਾ, ਦੇਖਦਾ ਰਿਹਾ। ਤੇ ਬਾਅਦ ਚ ਫਿਰ ਉਹ ਲੈ ਗਏ ਉਹਨੂੰ। ਬਾਅਦ ਚ ਸਵੇਰੇ ਫਿਰ ਆਰਮੀ 'ਚ ਆਈ ਇੱਥੇ, ਉਹ ਆਣ ਕੇ ਵੇਖਿਆ ਵੀ ਕੀ ਚੀਜ਼ ਸੀ।
ਹੂੰ
ਅਸੀਂ ਆਖਿਆ ਵੀ ਸਾਨੂੰ ਇਸ ਗੱਲ ਦਾ ਕੋਈ ਨਹੀਂ ਪਤਾ, ਇੱਥੇ ਡਿੱਗੀ ਇਸ ਥਾਂ ਤੇ ਉੱਤੇ ਤਾਰਾਂ 'ਚ ਵੱਜ ਕੇ।
ਹੂੰ
ਤੇ ਉਹ ਆਂਦੇ ਵੀ ਹੁਣ ਕਿੱਥੇ? ਅਸੀਂ ਫਿਰ ਦੱਸਿਆ ਵੀ ਉਹ ਲੱਖੋ ਕੇ ਬਰਾਮ ਥਾਣੇ ਆ।
ਹੂੰ
ਫਿਰ ਉੱਥੇ ਗਏ, ਫਿਰ ਉੱਥੋਂ ਲੈ ਕੇ ਵੀ ਆਏ ਇੱਥੇ।
ਹੂੰ
ਬਾਅਦ ਚ ਸ਼ਾਇਦ ਉਹਨਾਂ ਕੋਈ ਇਹਦਾ ਕਰਨਾ ਸੀ ਵੀ ਕਿੱਥੋਂ ਹੈ ਜੀ, ਕਿਸੇ ਤਰ੍ਹਾਂ ਕੋਈ ਇਹ ਚੀਜ਼ ਸੀ, ਆਪਾਂ ਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ ਵੀ ਸਾਡਾ ਜੋ ਖੜਕਾ ਜ਼ਿਆਦਾ ਹੋਇਆ ਕਿ ਨਹੀਂ, ਅੰਦਰ ਕੋਈ ਸੀਸੇ ਵੀ ਟੁੱਟੇ ਨੇ।
ਹੂੰ ਖੜਕਾ ਮਤਲਬ ਕਿਵੇਂ, ਮਤਲਬ ਧਮਾਕੇ ਵਾਂਗੂ ਹੋਇਆ?
ਧਮਾਕਾ ਹੋਇਆ, ਧਮਾਕਾ ਪੂਰਾ ਮੈਂ ਬਾਹਰ
ਧਮਾਕਾ ਜਿਵੇਂ ਬਦਲੀ ਕੜਕਦੀ ਨਾ ਇੱਕ ਖੜ ਖੜ ਕਰਕੇ ਉਵੇਂ ਡਿੱਗੀ ਇੱਕ ਵਾਰ।
ਜਿਵੇਂ ਪੂਰਾ
ਹੂੰ।
ਹਾਂ
ਧਮਾਕਾ ਹੁੰਦਾ ਨਾ 1:30 ਵਜੇ, ਉਦੋਂ ਹੋਇਆ।
ਅੱਛਾ ਜੀ।
ਮੈਂ ਪਿਸ਼ਾਬ ਕਰਕੇ ਇੱਥੋਂ ਨਿਕਲਿਆ ਬਾਥਰੂਮ ਚੋਂ, ਪਹਿਲਾਂ ਹੀ ਗਿਆ ਜੇ
ਹੂੰ ਹੂੰ
ਜੀ।
ਘਰ ਅੱਜ ਮੰਜੇ ਤੇ ਬੈਠਾ ਹੀ ਆ,
ਹੂੰ
ਅੱਛਾ, ਤੁਸੀਂ ਭੱਜ ਕੇ ਬਾਹਰ ਆ ਗਏ ਫਿਰ?
ਉਸੇ ਵੇਲੇ ਉਦੋਂ ਖੜਾਕ ਹੋਇਆ। ਫਿਰ ਅਸੀਂ ਸਾਰੇ ਆਉਣਾ ਹੀ ਸੀ,
ਹਾਂਜੀ, ਫਿਰ
ਹਾਂ
ਮੁੰਡਾ ਵੀ ਬਾਹਰ ਆ ਗਏ, ਸਾਰੇ ਅਸੀਂ ਬਾਹਰ ਆ ਗਏ।
ਸਾਰੇ ਬਾਹਰ ਆ ਗਏ ਸੀ।
ਹਾਂ।
ਜਦੋਂ ਬਾਹਰ ਆਏ ਆ ਤੇ ਇਹ ਹਵਾ ਐਡੀ ਤੇਜ਼ ਆਈ ਨਾ, ਜਿਵੇਂ ਕੁਝ ਖਿੱਚ ਕੇ ਲੈ ਜਾਂਦੀ, ਜਿਵੇਂ ਵੀ ਆਪਣੇ ਬੱਸਾਂ ਕ੍ਰੋਸ ਕਰਦੀ ਆ ਨਾ ਹਵਾ, ਇਸ ਤਰ੍ਹਾਂ ਇੰਨੀ ਤੇਜ਼ ਹਵਾ ਦੇ ਨਾਲ ਫਰਰ ਕਰਕੇ ਇੱਥੇ ਉਸੇ ਵੇਲੇ ਇੱਥੇ ਡਿੱਗ ਪਿਆ।
ਹੂੰ
ਇੱਕ ਬਾਪੂ ਜੀ ਹੋਰ ਗੱਲ ਦੱਸੋ, ਖਾਸ ਕਰਕੇ ਜਿਹੜੇ ਆ ਬਾਰਡਰ ਵਾਲੇ ਪਿੰਡ ਹੈ, ਬਾਰਡਰ ਪੱਟੀ ਤੇ ਪੈਂਦੇ, ਜਦੋਂ ਪਹਿਲਾਂ ਜੰਗਾਂ ਹੁੰਦੀਆਂ ਸੀ ਉਦੋਂ ਵੀ ਡਰ ਦਾ ਮਾਹੌਲ ਸੇਮ ਸੀ ਜਾਂ ਹੁਣ ਬਦਲਿਆ ਕੁਛ?
ਡਰ ਤਾਂ ਹੁਣ ਨਹੀਂ ਹੈ ਕਿ ਵੱਧ ਹੀ ਹੈ ਡਰ ਤਾਂ ਵੱਧ ਨਹੀਂ, ਉਹ ਤਾਂ ਜ਼ਿਆਦਾ ਹੈ।
ਡਰ ਤਾਂ ਜੀ ਉਦੋਂ ਵੀ ਆਇਆ ਸੀ, ਪਰ ਉਦੋਂ ਏਡੇ ਵੱਡੇ ਹਥਿਆਰ ਜਾਂ ਇਸ ਤਰ੍ਹਾਂ ਕੋਈ ਨਹੀਂ ਸੀ ਦੱਸਦੇ ਵੀ ਆਏ ਵੀ ਜਦੋਂ ਪਹਿਲਾਂ ਲੜਾਈ ਤੋਂ ਅਸੀਂ ਤਾਂ ਨਹੀਂ ਵੇਖੀ ਹੈਗੀ
ਹੂੰ ਹਾਂ
ਹੂੰ
ਪਹਿਲਾਂ ਦੱਸਦੇ। ਬਾਕੀ ਡਰ ਦਾ ਮਾਹੌਲ ਤਾਂ ਆਇਆ ਸੀ ਬਾਰਡਰ ਕਰਕੇ, ਲੋਕ ਸਾਰਾ ਪਿੰਡ ਛੱਡ ਕੇ ਵੀ ਚਲੇ ਗਏ ਸੀ ਉਦੋਂ।
ਹੂੰ
ਚਲੇ ਗਏ
ਉਦੋਂ
ਧੁੱਪਾਂ ਪੀੜੀਆਂ ਸੀ ਇੱਥੇ।
ਹਾਂਜੀ।
ਆ ਨਹਿਰ ਦੇ ਕੰਢੇ ਤੇ।
ਹਾਂਜੀ।
ਐ ਤਾਂ ਉਦੋਂ ਤੁਹਾਨੂੰ ਪਤਾ ਉਦੋਂ ਸਿੱਧਾ ਉੱਪਰ ਦੀ ਕੰਮ ਚੱਲਦਾ, ਉਧਰੋਂ ਚਲੀ ਜਾਂਦਾ ਹੈ।
ਹਾਂਜੀ।
ਹੁਣ ਤਾਂ ਲੜਾਈ ਹੋ ਰਹੀ।
ਹਾਂਜੀ।
ਹੂੰ
ਅੱਗੇ ਦਿਨੇ ਵੀ ਚੱਲਦੀ ਤੇ ਹੁਣ ਲੜਾਈ ਰਾਤ ਦੀ ਰਹਿ ਗਈ, ਦਿਨੇ ਤਾਂ ਕੋਈ ਚੁੱਪ ਹੀ ਨਹੀਂ ਦੀ।
ਪਰ ਬਾਪੂ, ਜਿਹੜੇ ਦੂਰ ਬੈਠੇ ਆ ਉਹਨਾਂ ਵਾਸਤੇ ਤਾਂ ਜੰਗ ਬੜਾ ਸੌਖਾ ਕਹਿਣਾ ਹੈ।
ਹੂੰ
ਜਿਹੜੇ ਇਹਨਾਂ ਪਿੰਡਾਂ ਵਾਲਿਆਂ ਨੇ ਝੱਲਿਆ, ਬਜ਼ੁਰਗਾਂ ਨੇ, ਉਹ ਕੀ ਸਮਝਦੇ ਆ ਕਿ ਜੰਗ ਤਾਂ ਨਹੀਂ ਚਾਹੁੰਦੇ ਹੋਣੇ ਕੋਈ?
ਕੋਈ ਨਹੀਂ ਚਾਹੁੰਦਾ ਜੰਗ, ਕੌਣ ਚਾਹੁੰਦਾ ਜੰਗ?
ਹੂੰ ਹੂੰ।
ਕਿਤੇ ਚਾਹੁੰਦਾ? ਨਿੱਕੇ ਨਿੱਕੇ ਬੱਚਿਆਂ ਵਾਲਾ ਕੀ ਹੈ ਕੀ ਹੈ?
ਅਸਰ ਕਿਵੇਂ ਪੈਂਦਾ ਲੋਕਾਂ ਤੇ ਜਦੋਂ ਜੰਗ ਦੀਆਂ ਗੱਲਾਂ ਤੁਰਦੀਆਂ ਨੇ?
ਅਸਰ ਮਾੜਾ ਹੀ ਪੈਂਦਾ ਹੈ, ਬਹੁਤ ਮਾੜਾ ਪੈਂਦਾ ਹੈ।
ਹੂੰ
ਬੱਚਿਆਂ ਦੀ ਪੜ੍ਹਾਈ ਬੰਦ ਹੋਈ ਖੜੀ ਹੈ।
ਹੂੰ
ਠੀਕ ਹੈ, ਸਾਰੇ ਕਾਰੋਬਾਰ ਬੰਦ, ਕੋਈ ਬੰਦਾ ਜਾਂਦਾ ਹੀ ਨਹੀਂ ਬਾਹਰ, ਘਰ ਛੱਡ ਕੇ ਕੌਣ ਜਾਵੇ?
ਹੂੰ। ਮਤਲਬ ਇੱਕ ਇਹ ਵੀ ਗੱਲ ਆ ਵੀ ਇਹ ਤਾਂ ਜਿਵੇਂ ਆਪਾਂ ਕਹਿ ਲਈਏ ਕਿ ਰੱਬ ਨੇ ਬਚਾ ਲਿਆ ਜਾਂ ਕੁਦਰਤੀ ਬਚ ਗਏ, ਜੇ ਇਹ ਚੀਜ਼ ਘਰੇ ਡਿੱਗ ਪਈ ਤਾਂ ਬਹੁਤ ਨੁਕਸਾਨ ਕਰਦੀ।
ਹਾਂ ਹਾਂ, ਬਿਲਕੁਲ।
ਅਸੀਂ ਤਾਂ ਇਹੀ ਆਣੇ ਵੀ ਸਾਨੂੰ ਤਾਂ ਕੁਦਰਤ ਨੇ ਬਚਾ ਲਿਆ, ਕਿਉਂਕਿ ਬਸ ਸਾਰਾ ਪਰਿਵਾਰ ਇੰਨਾ ਸਹਿਮ ਗਿਆ ਸੀ, ਸਵੇਰੇ ਉੱਠ ਕੇ ਰੋਟੀ ਵੀ ਨਹੀਂ ਪਕਾਈ ਕਿਸੇ ਨੇ।
ਹੂੰ
ਵੀ ਜੇ ਨਾ ਤਾਰ ਅੜਦੀ ਫਿਰ ਸਾਡਾ ਕਰ ਲੈਂਦੇ ਸੀ, ਵੀ ਸਾਡੇ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ।
ਹੂੰ ਹੂੰ ਹੂੰ
ਤਾਰ ਚੜਨ ਕਰਕੇ ਜਿਹੜਾ ਪੁਰਜਾ ਇੱਥੇ ਡਿੱਗ ਪਿਆ।
ਹੂੰ। ਉਦੋਂ ਧੂੰਆਂ ਨਿਕਲ ਰਿਹਾ ਸੀ ਇਸ ਚੋਂ?
ਹਾਂਜੀ, ਜਦੋਂ ਅਸੀਂ ਬਾਹਰ ਆਏ ਉਦੋਂ ਧੂੰਆਂ ਥੋੜ੍ਹਾ ਥੋੜ੍ਹਾ ਨਿਕਲ ਰਿਹਾ ਸੀ।
ਹੂੰ।
ਜਦੋਂ ਬਾਹਰ ਵੇਖਿਆ ਸੀ ਆਣ ਕੇ, ਤੇ ਅਸੀਂ ਇਹ ਨਹੀਂ ਵੇਖਿਆ ਵੀ ਇਹਦੇ ਪੁਰਜੇ 'ਚੋਂ ਧੂੰਆਂ ਨਿਕਲਦਾ ਪਿਆ ਹੈ। ਅਸੀਂ ਆਖਿਆ ਸ਼ਾਇਦ ਬਦਲੀ ਕੜਕੀ ਜੀ ਉਹਦੇ ਨਾਲ ਪਿਆ ਜਾਂ ਕਿਸੇ ਤਰ੍ਹਾਂ, ਇਹ ਨਹੀਂ ਵੇਖਿਆ। ਬਾਅਦ 'ਚ ਜਦੋਂ ਬੂਹਾ ਉਧਰੋਂ ਖੋਲ੍ਹਿਆ ਉਦੋਂ ਚਾਨਣ ਥੋੜ੍ਹਾ ਜਿਹਾ ਪੈਣ ਕਰਕੇ ਸਾਨੂੰ ਦਿਸਿਆ ਵੀ ਇੱਥੇ ਪਿਆ ਸੀ ਉਹ ਵਿਚਕਾਰ ਜਿਹਾ।
ਕਿੰਨੀ ਕਿੰਨੀ ਆਬਾਦੀ ਹੈ ਤੁਹਾਡੇ ਪਿੰਡ ਦੀ?
ਸਾਡੇ ਆਬਾਦੀ ਹੈਗੀ ਆ 800 ਦੇ ਕਰੀਬ, 800 ਦੇ ਕਰੀਬ ਹੈਗੀ।
ਇਹ ਸਾਡੇ
ਛੋਟਾ ਪਿੰਡ ਆ ਯਾਨੀ ਕਿ।
ਹਾਂ।
ਹਾਂ, 50-60 ਘਰ ਨੇ ਬੱਚੇ ਤਾਂ 50-60 ਘਰ ਹੀ ਉਹਨਾਂ ਦੇ ਨੇ।
ਹੂੰ। 50-60 ਘਰ।
ਹਾਂ, 50-60 ਜ਼ਿਮੀਂਦਾਰ, 50-60 100 ਘਰ ਹੈਗੇ।
ਤੇ ਪੁਲਿਸ ਨੇ ਜਦੋਂ ਉੱਥੋਂ ਲੈ ਗਿਆ ਸਮਾਨ, ਉਦੋਂ ਬਾਅਦ ਕੋਈ ਗੱਲ ਹੋਈ ਹੈ ਕਿ ਕਿਵੇਂ ਕਿੱਥੋਂ ਆਇਆ?
ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਨਾ ਹੀ ਪੁਲਿਸ ਨੇ ਕੀਤੀ, ਨਾ ਆਰਮੀ ਨੇ ਕੀਤੀ। ਉਹ ਵੀ ਆਣ ਕੇ ਇੱਥੋਂ ਜਦੋਂ ਪਹਿਲਾਂ ਸਾਨੂੰ ਪੁੱਛ ਕੇ ਚਲੇ ਗਏ ਨੇ, ਮੁੜ ਕੇ ਉਹ ਥਾਣੇ ਤੋਂ ਲੈ ਕੇ ਉਹ ਵਾਪਸ ਵੀ ਆਏ ਨੇ। ਫਿਰ ਉਹ ਥੋੜ੍ਹਾ ਜਿਹਾ 2 ਮਿੰਟ ਸਰਪੰਚ ਘਰ ਬੈਠੇ ਨੇ ਬਸ, ਉਦੋਂ ਪਿੱਛੇ ਉਹਨਾਂ ਚਾਹ ਪੀਤੀ ਤੇ ਚਲੇ ਗਏ ਨੇ।
ਹੂੰ
ਉਹ ਸਾਨੂੰ ਨਹੀਂ ਦੱਸਿਆ ਵੀ ਇਹ ਕੀ ਚੀਜ਼ ਕਿਵੇਂ ਆਈ ਤੇ ਕਿੱਥੋਂ ਆਈ, ਇਹ ਨਹੀਂ ਸਾਨੂੰ ਪਤਾ ਲੱਗਾ ਕਿਸੇ ਤਰ੍ਹਾਂ ਦਾ, ਕੋਈ ਨਹੀਂ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ।
ਹੂੰ ਹੂੰ
ਤੇ ਬਾਅਦ ਚ ਅਸੀਂ ਤਾਂ ਫਿਰ ਆਪਦੇ ਗੇਟ ਬੰਦ ਕਰਕੇ ਬੱਚੇ ਪਾਸੇ ਕਰਨ ਚਲੇ ਗਏ ਸੀ, ਤਾਂ ਜ਼ਿਆਦਾ ਸਹਿਮ ਗਏ ਸੀ ਇਸ ਕਰਕੇ।
ਹੂੰ
ਤੇ ਹੋਰ ਵੀ ਪੱਤਰਕਾਰ ਬਹੁਤ ਆਏ ਨੇ ਇੱਥੇ, ਪਰ ਅਸੀਂ ਨਹੀਂ ਹੈਗੇ ਘਰ ਉਸ ਟਾਈਮ,
ਜੀ।
ਹੂੰ।
ਅਸੀਂ ਲੇਟ ਆਏ ਥੋੜ੍ਹੇ ਜਿਹੇ।